लंबी साठी मारे भागी साथी मारे मुल्क माफ़ी <mimitation> माराई ਹਾਂਜੀ ਪ੍ਰਧਾਨ ਜੀ ਅੱਜ ਇੱਕ ਤੁਹਾਡੇ ਵੱਲੋਂ ਬੀਡੀਪੀ ਉਹ ਸਾਲ ਦਾ ਪਤਲਾ ਫੁਕਿਆ ਗਿਆ ਕੀ ਸਾਰਾ ਮਾਮਲਾ ਅੱਜ ਵੀਡੀਓ ਫਲੋਰ ਉਹਦਾ ਅੱਜ ਇੱਥੇ ਪਤਲਾ ਫੁਕਿਆ ਗਿਆ ਇਹ ਲੋਕ ਹੈ ਸਾਹ ਮંચ ਵੱਲੋਂ ਜਿਹੜਾ ਲੰਬੇ ਸਮੇਂ ਤੋਂ ਗੰਦਾ ਪਾਣੀ ਆ ਮਈਆ ਦਰਵਾਜ਼ੇ ਦੇ ਡੇਰ ਦੇ ਸਾਹਮਣੇ ਪੈ ਰਿਹਾ ਜਿਹੜਾ ਪਾਣੀ ਆ ਆਰਾਮਗੜ ਦਾ ਪਾਸੇ ਪੰਜ ਦਿਨ ਦਾ ਉਹ ਲਗਾਤਾਰ 4 ਸਾਲਾਂ ਤੋਂ ਜਿਹੜਾ ਪੈ ਰਿਹਾ ਵੀਡੀਓ ਜਿਹੜੀ ਆ ਉਹ ਆਖਾਂ ਮੀਟ ਦੇ ਸੁੱਤੀ ਪਈ ਐ ਇੱਥੇ ਜਿਹੜਾ ਸਰਕਾਰ ਆ ਉਹ ਆਖਾਂ ਸੇ ਫੇਰ ਕੇ ਸੁੱਤਾ ਪਿਆ ਇਸ ਕਰਕੇ ਅੱਜ ਪਹਿਲਾ ਸਟੈਪ ਜਿਹੜਾ ਆ ਅਸੀਂ ਅੱਜ ਵੀਡੀਓ ਦਾ ਪਤਲਾ ਫੁਕਿਆ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਮਸਲਾ ਹੱਲ ਨਾ ਹੋਇਆ ਇਹਨਾਂ ਦੇ ਸਰਕਾਰਾਂ ਦੇ ਬੁਤਲੇ ਫੁਕਾਉਣ ਦੇ ਵਿੱਚ ਤਕੈਦ ਮਾਤਰੀ ਹੋਊਗਾ ਜਿਹਦੇ ਵਿੱਚ ਭਗਵਾਨਤਮਨ ਹੋਊਗਾ ਉਹਨਾਂ ਦੇ ਬੁਤਲੇ ਥੁੱਕਾਂਗੇ ਇਹ ਮਸਲਾ ਹੱਲ ਨਾ ਹੋਇਆ ਇਹਦਾ ਵੱਟਾ ਅੱਠ ਕਰਕੇ 15 ਤਰੀਕ ਨੂੰ ਸੇਂਹ ਸ਼ਹਿਰਾਂ ਦੇ ਵਿੱਚ ਮਾਰਚ ਕਰਨੇ ਸ਼ਹਿਰ ਦੇ ਵਿੱਚ ਗ੍ਰੋਸ ਮਾਰਚ ਕਰਾਂਗੇ ਇਹ ਮੈਂ ਗੱਲ ਕਰਾਂ ਪਿਛਲੇ 3 3 4 ਦਿਨ ਤੋਂ ਜਿਹੜਾ ਧਰਨਾ ਵਰਤਦਾ ਨੂੰ ਕਰ ਰਹੇ ਹਾਂ ਕਿ ਭਾਈ ਰਾਜਨੀਤੀ ਕਾਪੂ ਨੇ ਇਜਾਜ਼ੀ ਪੀਡੀਪੀਓ ਸਾਹਿਬ ਨੇ ਘੱਟ ਆਲਾ ਤੇ ਕੋਈ ਸੰਪਰਕ ਦਿੱਤਾ ਕੋਈ ਇਸ਼ਾਰਾ ਨਹੀਂ ਮੈਨੂੰ ਬੱਤੀ 10 ਤੱਕ ਚੌਥਾ ਦਿਨ ਅੱਜ ਚਾਰਵਾਂ ਦਿਨ ਹੋ ਗਿਆ ਅਸੀਂ ਸਾਰੇ ਇੱਥੇ ਬੈਠਿਆ ਰਹੋ ਕਿਸੇ ਨੇ ਵੀ ਹਟਾਈ ਨਹੀਂ ਸਾਡਾ ਨਾਲ ਕੋਈ ਗੱਲਬਾਤ ਨਹੀਂ ਕੀਤੀ ਉਹ ਵੀ ਸਾਡਾ ਸਬਰ ਦੇਖਦੇ ਦੇ ਨਾਲ ਕਿੰਨਾ ਖਸਵਾਰਿਆ ਸਾਡਾ ਇਹ ਸਬਰਿਆ ਬਹੁਤ ਲੰਮਾ ਆ ਇਹ ਯਾਦ ਕਰ ਲੈਣਾ ਜਿਹੜਾ ਦਿੱਲੀ ਦਾ ਸੰਘਰਸ਼ ਸੀ ਲਗਭਗ ਸਾਲ ਉੱਥੇ ਲੜ ਕੇ ਆਏ ਸੀ ਜਿਹੜਾ ਬੋਲਦੀ ਜਾਂਦਾ ਸੀ ਕਿ ਮੈਨੂੰ ਕੁਝ ਘਾਹ ਨਹੀਂ ਸਕਦਾ ਉਹੀ ਤੋਂ ਹੋਂਟੋ ਕੇ ਕੱਢ ਕੇ ਆਏ ਸੀ ਪੰਜਾਬ ਦੇ ਲੋਕ ਸੀ ਉੱਥੇ ਗਏ ਸੀ ਫੇਰ ਕਰਕੇ ਸਾਡਾ ਖਬਰ ਜਿਹੜਾ ਆ ਉਹਨੂੰ ਪਰਖਣ ਦੀ ਲੋੜ ਨਹੀਂ ਇਤਿਹਾਸ 'ਚ ਸਾਡਾ ਖਬਰ ਦਾ ਉਹ ਇਤਿਹਾਸ ਦੇ ਵਿੱਚ ਲਿਖਿਆ ਗਿਆ ਇਸ ਕਰਕੇ ਅਸੀਂ ਇਹ ਵੀ ਵੀਡੀਓ ਨਿਕਾਣਾ ਚਾਉਂਦੇ ਹਾਂ ਸਰਕਾਰ ਨੂੰ ਦਿਖਾਣਾ ਚਾਉਂਦੇ ਹਾਂ ਕਿ ਇਹ ਪਾਣੀ ਦਾ ਬੱਦਲ ਜਿਹੜਾ ਜਾਨੀ ਬਜਾ ਜੀ ਹਾਲ ਕੀਤਾ ਹੀ ਆਵੇ ਫੇਰ ਤਾਂ ਆਉਣਾ ਹੈ ਸਮੇਂ ਦੇ ਵਿੱਚ ਅਸੀਂ ਸੜਕਾਂ ਤੇ ਉਤਰਾਂ ਦੇ